ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਿਲਪ੍ਰੀਤ ਢਿੱਲੋਂ। ਤੇ ਲਓ ਜੀ, ਦਸ ਤੇ ਗਿਆਰਾਂ ਫਰਵਰੀ ਨੂੰ ਫਿਰੋਜ਼ਪੁਰ ਵਿਖੇ ਬਸੰਤ ਪੰਚਮੀ ਦੇ ਪਤੰਗ ਮੁਕਾਬਲੇ ਦੇ ਮੇਲੇ ਕਰਾਏ ਜਾ ਰਹੇ ਆ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਸਪੀਐਸ ਕਾਲਜ ਫਿਰੋਜ਼ਪੁਰ ਵਿਖੇ। ਸੋ ਸਾਰੇ ਜਣੇ ਹੁੰਮ ਹੁਮਾ ਕੇ ਹਿੱਸਾ ਲਿਓ, ਮੁੰਡੇ ਕੁੜੀਆਂ ਸਾਰੇ ਜਣੇ ਹਿੱਸਾ ਲੈ ਸਕਦੇ ਆ। ਸੋ ਉੱਥੇ ਹੁੰਮ ਹੁਮਾ ਕੇ ਪਹੁੰਚਿਓ। Thank you so much.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਫਿਰੋਜ਼ਪੁਰ ਵਾਲਿਓ? ਦਿਲ ਸਾਈਡ ਮਨਕੀਰਤ ਔਲਕ। ਸੋ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ। ਤੇ ਦਸ ਤੇ ਗਿਆਰਾਂ ਫਰਵਰੀ ਨੂੰ ਜੀ ਅਹ, ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਸ਼ਹੀਦ ਭਗਤ ਸਿੰਘ ਕਾਲਜ ਦੇ ਵਿੱਚ ਬਸੰਤ ਪੰਚਮੀ ਤੇ ਅਹ, ਪਤੰਗਬਾਜ਼ੀ ਦਾ ਮੁਕਾਬਲਾ ਹੋਣ ਜਾ ਰਿਹਾ ਹੈ, ਜਿੱਥੇ ਛੋਟੇ ਬੱਚੇ, ਬੀਬੀਆਂ ਸਾਰੇ ਪਾਰਟਿਸਿਪੇਟ ਕਰ ਰਹੇ ਨੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਇਨਾਮ ਨੇ। ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚਣਾ ਹੈ। ਸੋ ਖੁੱਲੇ ਅਖਾੜੇ ਵੀ ਲੱਗਣਗੇ, ਸੋ ਜਰੂਰ ਪਹੁੰਚਿਓ। ਫਿਰੋਜ਼ਪੁਰ ਵਿੱਚ ਬਸੰਤ ਪੰਚਮੀ ਤੇ ਅ, ਪਤੰਗਬਾਜ਼ੀ ਦੇ ਮੁਕਾਬਲੇ ਹੋਣ ਜਾ ਰਹੇ ਨੇ ਅ, ਸ਼ਹੀਦ ਭਗਤ ਸਿੰਘ ਕਾਲਜ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੱਦਾਂ ਰਿਹਾ ਜੀ ਫਿਰ ਅੱਜ ਦਾ ਦਿਨ?
ਅੱਜ ਦਾ ਦਿਨ ਬਹੁਤ ਵਧੀਆ ਪਹਿਲਾ ਦਿਨ ਰਿਹਾ, ਕਿਉਂਕਿ ਕੋਈ ਵੀ ਚੀਜ਼ ਨੂੰ, ਕਿਸੇ ਵੀ ਮੇਲੇ ਨੂੰ ਜਦੋਂ ਆਪਾਂ ਹੌਲੀ ਹੌਲੀ ਉਸ ਨੂੰ ਸਫਲਤਾ ਵੱਲ ਨੂੰ ਲੈ ਕੇ ਜਾਣਾ, ਤਾਂ ਸਾਡੀ ਸ਼ੁਰੂਆਤ ਹੋ ਗਈ। ਬਸੰਤ ਬਹੁਤ ਮਨਾਈ ਜਾਂਦੀ ਸੀ, ਪਰ ਬਸੰਤ ਮੇਲਾ ਇਸ ਤਰ੍ਹਾਂ ਦਾ ਪੰਜਾਬ ਲੈਵਲ ਦਾ, ਜਿਹ 'ਚ ਪੰਜਾਬ ਸਰਕਾਰ ਇਨਵੋਲਵ ਹੋਵੇ, ਇਹ ਪਹਿਲੀ ਵਾਰੀ ਹੈ। ਸੋ ਉਮੀਦ ਕਰਦੇ ਹਾਂ ਵੀ ਇਸ ਮੇਲੇ ਦੀ ਸਫਲਤਾ ਨੂੰ ਵੇਖ ਕੇ ਹਰ ਸਾਲ ਇਹ ਮੇਲਾ ਫਿਰੋਜ਼ਪੁਰ ਨੂੰ ਦਿੱਤਾ ਜਾਊਗਾ।
ਵਾਹ ਜੀ ਵਾਹ, ਕੀ ਬਾਤ, ਕੀ ਬਾਤ, ਕੀ ਖੂਬ ਬਾਤ ਕਹਿ।
ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਫਿਰੋਜ਼ਪੁਰ ਦੀ ਬਸੰਤ ਪੰਚਮੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਉਹਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਜੋ ਰਾਜ ਪੱਧਰੀ ਪਤੰਗ ਮੁਕਾਬਲੇ ਕਰਵਾਏ ਜਾ ਰਹੇ ਹਨ, ਉਹਨਾਂ ਦੇ ਜਿਹੜੇ ਮੁਕਾਬਲੇ ਅੱਜ ਸ਼ੁਰੂ ਹੋ ਚੁੱਕੇ ਹਨ, ਪਰੰਤੂ ਜਿਹੜਾ ਮੇਨ ਜਿਹੜਾ ਸਾਡਾ ਫੰਕਸ਼ਨ ਹੈ, ਉਹ ਦਸ ਤੇ ਗਿਆਰਾਂ ਤਰੀਕ ਨੂੰ ਹੈ, ਜਦੋਂ ਫਾਈਨਲ ਮੁਕਾਬਲੇ ਕਰਵਾਏ ਜਾਣਗੇ ਤੇ ਉਸ ਦਿਨ ਸਾਡੇ ਜਿਹੜੇ ਚੀਫ ਗੈਸਟ ਉਹ ਵੀ ਆਣਗੇ ਤੇ ਇਹ ਮੇਲੇ ਜੈਸਾ ਮਾਹੌਲ ਹੋਊਗਾ। ਮੈਂ ਸਾਰੇ ਫਿਰੋਜ਼ਪੁਰ ਵਾਸੀਆਂ ਨੂੰ ਤੇ ਸਾਰੇ ਹੋਰ ਜਿਹੜੇ ਲੋਕ ਇਹਨੂੰ ਦੇਖਣਾ ਚਾਹਣ, ਉਹਨਾਂ ਲਈ ਅਸੀਂ ਅਪੀਲ ਵੀ ਕਰਦੇ ਹਾਂ ਤੇ ਉਹਨੂੰ ਸੱਦਾ ਵੀ ਦਿੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਟਿਕਟ ਨਹੀਂ ਹੈ, ਫ੍ਰੀ ਐਂਟਰੀ ਹੈ ਤੇ ਤੁਸੀਂ ਆਪਣੇ ਪਰਿਵਾਰ ਨਾਲ ਆਓ ਤੇ ਇਸ ਮੇਲੇ ਦਾ ਆਨੰਦ ਮਾਣੋ। ਜੈ ਹਿੰਦ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਫਿਰੋਜ਼ਪੁਰ ਵਿਖੇ ਇਸ ਸਾਲ ਸਰਕਾਰ ਦਾ ਉਪਰਾਲਾ ਹੈ ਕਿ ਰਾਜ ਪੱਧਰੀ ਬਸੰਤ ਮੇਲਾ ਕਰਵਾਇਆ ਜਾਵੇ। ਨੌਂ ਦਸ ਤਰੀਕ ਨੂੰ ਇਹ ਆਯੋਜਿਤ ਕੀਤਾ ਜਾ ਰਿਹਾ ਹੈਗਾ। ਪੇਚੇ ਮੁਕਾਬਲੇ ਸ਼ੁਰੂ ਹੋ ਚੁੱਕੇ ਹਨ। ਮੈਂ ਆਸ ਕਰਦੀ ਹਾਂ ਕਿ ਸ਼ਹਿਰ ਵਾਸੀ ਸਾਰੇ ਇਸ ਦਾ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਅਤੇ ਇਸ ਨੂੰ ਇੰਜੋਏ ਕਰਨਗੇ। ਤੇ ਇੱਕ ਬੇਨਤੀ ਜ਼ਰੂਰ ਹੈ ਸ਼ਹਿਰ ਵਾਸੀਆਂ ਨੂੰ ਕਿ ਬਸੰਤ ਮਨਾਓ ਸੇਫ ਤਰੀਕੇ ਨਾਲ, ਚਾਈਨਾ ਡੋਰ ਨੂੰ ਬਿਲਕੁਲ ਵੀ ਇਸਤੇਮਾਲ ਨਾ ਕੀਤਾ ਜਾਵੇ। ਅਸੀਂ ਇਸ ਮੁਕਾਬਲੇ ਰਾਹੀਂ ਇਹ ਵੀ ਇਨਫੋਰਮੇਸ਼ਨ ਤੇ ਮੈਸੇਜ ਪਹੁੰਚਾ ਰਹੇ ਹਾਂ ਲੋਕਾਂ ਤੱਕ ਕਿ ਚਾਈਨਾ ਡੋਰ ਨੂੰ ਬਿਲਕੁਲ ਨਾ ਇਸਤੇਮਾਲ ਕਰੋ, ਪੰਛੀਆਂ ਲਈ ਠੀਕ ਨਹੀਂ ਹੈ, ਸਾਡੇ ਐਨਵਾਇਰਮੈਂਟ ਲਈ ਠੀਕ ਨਹੀਂ ਹੈ। ਤੇ ਮੈਂ ਆਸ ਕਰਦੀ ਹਾਂ ਕਿ ਜਿਹੜਾ ਬਸੰਤ ਹੈ, ਆਪਾਂ ਸਾਰੇ ਰਲ ਮਿਲ ਕੇ ਬਹੁਤ ਵੱਡਾ ਸਕਸੈਸਫੁਲ ਮੇਲਾ ਕਰੀਏ ਅਤੇ ਉਸ ਨੂੰ ਇੰਜੋਏ ਕਰੀਏ।
I'm very happy because I just discovered this place and it's amazing, amazing. Uh, we, we have very good weather today and I'm very happy because there are so many people coming here to take part of the competition. And of course, I'm here to show uh, the stunt kites. Stunt kites are something uh, different from the classic patang that you, everybody knows. Uh, so I fly kites with two lines and uh, they are controllable. I